ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਆ ਪਿੰਡ ਕੁੱਸਾ, ਜ਼ਿਲ੍ਹਾ ਮੋਗਾ ਤੇ ਨਿਹਾਲ ਸਿੰਘ ਵਾਲੇ ਦੇ ਲਾਗੇ ਜਿਹੜਾ ਕਬੱਡੀ ਟੂਰਨਾਮੈਂਟ ਹੋਣਾ, ਤੇ ਮੇਰੇ ਨਾਲ ਆ ਨਿੱਕਾ। ਨਿੱਕੇ, ਕਿਵੇਂ, ਠੀਕ ਹੈ?
ਠੀਕ ਹੈ ਬਾਈ।
ਮੈਚ ਬਾਈ ਸ਼ੁਰੂ ਹੋ ਗਏ ਆ। ਟੀਮਾਂ ਇੱਥੇ ਹੈਗੀਆਂ 40 42। ਪਹਿਲੇ ਐਂਟਰ ਕੀਤੀਆਂ ਸੀਟਾਂ ਆਈਆਂ ਉਹਨਾਂ ਦੀਆਂ, ਪਹਿਲਾਂ ਹੀ ਕੱਢਤੀਆਂ ਸੀਗੀਆਂ ਤੇ ਮੈਚ ਸ਼ੁਰੂ ਹੋ ਗਿਆ ਤੇ ਲੱਗਦਾ ਵੀ ਟਾਈਮ ਨਾਲ ਫਾਈਨਲ ਹੋ ਜਾਊਗਾ। ਬਾਕੀ ਦੇਖਦੇ ਆਂ ਵੀ ਕਿੱਦਾਂ ਦਾ ਮਾਹੌਲ ਆ। ਜੁੜੇ ਰਹੋ ਸਾਡੀ ਇਸ ਵੀਡੀਓ ਦੇ ਨਾਲ। ਲਓ ਜੀ, ਮੈਚ ਚੱਲੀ ਜਾਂਦੇ ਆ, ਗਰਾਊਂਡ ਬਣ ਕੇ ਦੋ ਤੇ ਆਪਣੇ ਕੋਲ ਬਾਈ ਦੁੱਕੀ ਭਿੰਡਰ ਆ। ਹੋਰ ਬਾਈ, ਠੀਕ ਠਾਕ? ਚੜ੍ਹਦੀ ਕਲਾ। ਘਰ ਪਰਿਵਾਰ ਠੀਕ ਆ ਸਾਰੇ?
ਚੜ੍ਹਦੀ ਕਲਾ, ਪਾਣੀ ਛਿੜਕਦੇ ਆ, ਪਾਣੀ।
ਠੀਕ ਹੈ, ਠੀਕ ਹੈ, ਠੀਕ ਹੈ। ਬਾਈ ਦੁੱਕੀ ਜਦੋਂ ਆ ਜੇ ਫਿਰ ਇਹ ਪੂਰੀ ਡਟ ਕੇ ਸੇਵਾ ਕਰਦਾ। ਤੇ ਨਾਲ ਸਾਡੇ ਲਾਡੀ ਆ। ਚਾਹ ਸਾਡੀ ਪਹੁੰਚ ਗਈ ਆ, ਹੁਣ ਅਸੀਂ ਚਾਹ ਪੀਣ ਲੱਗੇ ਆ। ਲਾਡੀ, ਕਿਵੇਂ, ਸਵਾਦ ਆ ਚਾਹ? ਪ੍ਰਸ਼ਾਦਾ ਛਕਿਆ ਜਾਂਦਾ? ਚੱਲਣਾ ਜੀ, ਠੀਕ ਹੈ। ਲਓ ਜੀ, ਆ ਹੈਗਾ ਆਪਣਾ ਚੰਨੂ ਵਾਲੀਆ ਚੋਬਰ, ਇਹ ਜਲ ਦੀ ਸੇਵਾ ਕਰਦਾ, ਹਰ ਟੂਰਨਾਮੈਂਟ ਤੇ ਹੁੰਦਾ। ਵੈਸੇ ਤਾਂ ਜਲ ਵਾਲੇ ਬਹੁਤ ਸੇਵਾਦਾਰ ਆ, ਪਰ ਜਿੰਨੀ ਸੇਵਾ ਮੁੰਡਾ ਸ਼ਰਧਾ ਭਾਵਨਾ ਨਾਲ ਕਰਦਾ, ਬਸ ਵੱਟ ਕੱਢ ਦਿੰਦਾ।
ਜੱਸੇ ਦੀ ਕੋਈ ਫੈਨ ਜਤਿੰਦਰ ਧੀਰੇ ਦਾ, ਕੋਈ ਪਿੱਥੋਂ ਵਾਲੇ ਸੀਰੇ ਦਾ, ਕੋਈ ਕਹਿੰਦਾ ਸਿਰਾ ਕਰਾਉਂਦੀ ਸੀ ਜੋੜੀ ਗੁਲਜ਼ਾਰ ਤੇ ਗੱਗੀ ਦੀ, ਜਦੋਂ ਮਹਿਫਲ ਹੋਵੇ ਲੱਗੀ ਜੀ, ਗੱਲ ਤੁਰਦੀ ਖੇਡ ਕਬੱਡੀ ਦੀ।
ਬਿੱਟੂ ਬਾਈ, ਤਜਰਬਾ ਇਹ ਖੇਡ ਕਬੱਡੀ ਦਾ ਹੈ। ਅੱਜ ਤੋਂ ਨਹੀਂ, ਪਹਿਲੀਆਂ ਤੋਂ ਬੱਲੇ ਬੱਲੇ ਹੋਈ ਪਈ ਹੈ। ਰਮਣਾ ਭਿੰਡਰਾਂ ਵਾਲਾ ਹੈ, ਤਜਰਬੇਕਾਰ ਹੈ, ਤਗੜਾ ਨੰਬਰ ਜੋੜਦਾ ਹੋਇਆ ਹੈ।
ਮੈਚ ਸਮਾਪਤ ਹੈ।